ਹਾਂਜੀ ਤੁਸੀਂ ਜੱਤੀ ਬੋਲਦੀ ਹੋ ਆ ਹਾਂਜੀ ਤੁਸੀਂ ਨਾ ਨਟ ਤੇ ਗੰਦਪੋਣੋਂ ਹਟਣਾ ਕਿ ਨਹੀਂ ਹਟਣਾ ਗੰਦ ਕਿਹੜਾ ਪਾਇਆ ਸੀ ਕਹਿਣ ਕਿ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗਾਂ ਗੱਲੀਆਂ ਬਠਿੰਡੇ ਜੂ ਨਹੀਂ ਪਾਰਕਿੰਗਾਂ ਤਰਨ ਬਠਿੰਡੇ ਜੀ ਨਹੀਂ ਬੋਧ ਆ ਗਿਆ ਹਾਂਜੀ ਹੋਣੀ ਆ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਉਹ ਐਸਟਰੋਲੋਜੀ ਪ੍ਰਮੋਸ਼ਨ ਕਾਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਮੈ ਟਾਰਚਰ ਕਰਦੇ ਹੋ ਯਾਰ ਅਗਰ ਤੇ ਪਰ ਹਿੰਦੂ ਬਾਰੇ ਨਾ ਤੇ ਕਿਹਦੇ ਨੂੰ ਦੱਸ ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਪੇਡਾ ਕਰਦੇ ਤੁਹਾਡਾ ਹੋ ਨਾਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਵੀ ਹੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮਰਿਤਪਾਲ ਮੈਰਜ ਹੀ ਨਹੀਂ ਕਰ ਲੋ ਹੀ ਨਾ ਕਿ ਤੁਸੀਂ ਐਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਂਦੀ ਆ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ ਇਹ ਗੱਲ ਮੈਂ ਮੰਨ ਲਈਗੀ। ਜਮਣੇ ਪੰਜਾਬ ਦਾ ਬੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਾਹਦੀਆਂ ਟਿਕਟਾਂ ਉਹ ਤੇ ਇੰਸਟਾਗ੍ਰਾਮ ਆਏ। ਚਲੋ ਠੀਕ ਹੈ ਥੈਂਕ ਯੂ ਜੋਨੇ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤਾਂ ਨਹੀਂ ਗੱਲ ਕਰਨੀ ਆ ਚੈਨਾ ਮੰਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਪੈਣੀ। ਮੈਂ ਤਾਂ ਕੋਈ ਨਹੀਂ ਤੁਮਹੀ ਬੋਲੀ ਵਿੱਚ ਹੈ ਜੋ ਫੌਂਡ ਦਾ ਵੀਡੀਓ ਨਹੀਂ ਪਾਈ ਗਈ ਤੁਹਾਨੂੰ ਮਦਦਤਾ ਜੀ ਬਟ ਇਦਾਂ ਨਹੀਂ ਨਾ ਅੰਕਲ ਮੇਰੇ ਘਰ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਦੇ ਸਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਣ ਤਾਂ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇ ਘਰ ਦਾ ਹੈਗਾ ਤੇਰਾ ਘਰ ਵਾਲਾ ਕੀ ਲੰਗੜਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੂੰ ਮੈਂ ਸਾਰੇ ਫੌਂਡ ਬੰਦ ਕਰ ਦੂੰਗਾ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਪਰ 1 ਸਾਲ ਡੇਢ ਸਾਲ ਨੂੰ ਜਾਣਾ ਵਾ ਮ ਆਹ ਦੇਖੋ ਮੈਨੂੰ ਜਿਹੜਾ ਘਰਾਂ ਦੇ ਧਿਆਰਾਂ ਦੇ ਕੰਮ ਕਰਦਾ ਅੱਜ ਤੱਕ ਦੀ ਉਹਦੇ ਕੋਈ ਜਾਣੀ ਹੈ ਕਿ ਫੋਨ 'ਚ ਕਿੰਨੀਆਂ ਫੋਟੋਆਂ ਧਿਆਰਾਂ ਦੇ ਨਾਲ ਧਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ ਤੇਰੇ ਘਰ ਵਾਲੇ ਨੇ ਗੱਲ ਖੁਦ ਬੈਠ ਕੀਤੀ ਗਈ ਆ ਕੀ ਕਿਹਾ ਅਸੀਂ ਕੋਈ ਤੁਹਾਡੇ ਘਰ ਬੰਦਾ ਭੇਜਿਆ ਹੀ ਉਹਨੇ ਇਹਨੂੰ ਖੁਦ ਇਹਨੇ ਸਾਥ ਪੇ ਰਖਾਇਆ ਵੀ ਆ ਲੇਖੋ ਮੈਂ ਆਪ ਦੇਖੋ ਮੈਂ ਕੀ ਆ ਦਿੰਨਾ ਵਾਂ ਬੰਦਿਆਂ ਨੂੰ ਦਿੰਨਾ ਵਾਂ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਵਾਂ ਮੈਨੂੰ ਹਥਿਆਰਾਂ ਨਾਲ ਬਟ ਪਲੀਜ਼ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨਾਲ ਪੁੱਛੋ ਕੋਛ ਨਹੀਂ ਪਈਆਂ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਨਹੀਂ ਉਹ ਜਿਹੜਾ ਇਹਨੇ ਇਹ ਜਿਹੜਾ ਕਿਹਾ ਉਸ ਆਪ ਕੋਈ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਬੇੜਾ ਕਰ ਕਰਦਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੈਲ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹੋ